ਇੱਕ ਸਾਲ ਵਿੱਚ ਪੂਰੀ ਹੋਵੇਗੀ ਦੋ ਸਾਲ ਦੀ ਪੜ੍ਹਾਈ। ਮੁੜ ਸ਼ੁਰੂ ਹੋਣ ਵਾਲਾ ਹੈ ਇਹ ਕੋਰਸ। ਵਿਦਿਆਰਥੀਆਂ ਦੇ ਨਾਲ ਜੁੜੀ ਅਹਿਮ ਜਾਣਕਾਰੀ। ਤਾਂ ਆਏ ਦਿਨ ਸਾਡੇ ਸਿੱਖਿਆ ਮਾਡਲ ਦੇ ਵਿੱਚ ਬਦਲਾਅ ਨੇ ਜਿਹੜੇ ਉਹ ਸਮੇਂ ਦੇ ਅਨੁਕੂਲ ਕੀਤੇ ਜਾ ਰਹੇ ਨੇ। ਕਦੇ ਕੋਰਸਾਂ ਦੇ ਵਿੱਚ ਤਬਦੀਲੀ ਹੋ ਜਾਂਦੀ ਹੈ, ਕਦੇ ਪੜ੍ਹਾਈ ਦੇ ਵਿੱਚ ਤਬਦੀਲੀ ਹੋ ਜਾਂਦੀ ਹੈ ਅਤੇ ਕਦੇ ਸਿਲੇਬਸ ਦੇ ਵਿੱਚ ਤਬਦੀਲੀ ਹੋ ਜਾਂਦੀ ਹੈ। ਕਈ ਵਾਰ ਪੁਰਾਣੇ ਕੋਰਸ ਬੰਦ ਕਰ ਦਿੱਤੇ ਜਾਂਦੇ ਨੇ ਅਤੇ ਨਵੇਂ ਕੋਰਸ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਜਾਂਦੇ ਨੇ। ਤਾਂ ਅਜਿਹੇ ਵਿੱਚ ਹੁੰਦਾ ਹੈ ਕਿ ਪੁਰਾਣੇ ਕੋਰਸਾਂ ਦੇ ਕਈ ਫਾਇਦੇ ਨੇ ਜਿਹੜੇ ਉਹ ਵਿਦਿਆਰਥੀਆਂ ਨੂੰ ਮਿਲਦੇ ਹੁੰਦੇ ਨੇ, ਵਿਦਿਆਰਥੀ ਉਹਨਾਂ ਕੋਰਸਾਂ ਤੋਂ ਵਾਂਝੇ ਹੋ ਜਾਂਦੇ ਨੇ, ਤਾਂ ਉਹ ਫਾਇਦੇ ਨੇ ਜਿਹੜੇ ਉਹ ਵੀ ਵਿਦਿਆਰਥੀਆਂ ਨੂੰ ਨਹੀਂ ਮਿਲਦੇ। ਤਾਂ ਇੱਕ ਅਜਿਹੀ ਹੀ ਜਾਣਕਾਰੀ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਆ, ਜਿੱਥੇ ਇੱਕ ਕੋਰਸ ਆ ਜਿਹੜਾ ਉਸ ਨੂੰ ਮੁੜ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਵਿਦਿਆਰਥੀਆਂ ਨੂੰ ਵੱਡਾ ਫਾਇਦਾ ਹੋਵੇਗਾ। ਵਿਦਿਆਰਥੀ ਨੇ ਜਿਹੜੇ ਉਹ ਇੱਕ ਸਾਲ ਦੇ ਵਿੱਚ ਉਹ ਕੋਰਸ ਪੂਰਾ ਕਰ ਸਕਣਗੇ। ਹਾਲਾਂਕਿ ਉਹ ਪੜ੍ਹਾਈ ਕਰਨ ਵਾਸਤੇ ਹੁਣ ਦੋ ਸਾਲ ਦਾ ਸਮਾਂ ਹੈ ਜਿਹੜਾ ਉਹ ਲਗਾਉਣਾ ਪੈਂਦਾ ਏ। ਤਾਂ ਇਸ ਕੋਰਸ ਦੇ ਨਾਲ ਜੁੜੀ ਸਾਰੀ ਜਾਣਕਾਰੀ ਆ ਜਿਹੜੀ ਉਹ ਤੁਹਾਡੇ ਅੱਗੇ ਰੱਖਣ ਲੱਗੇ ਆ। ਤਾਂ ਇੱਕ ਸਾਲਾ ਬੀਐਡ ਕੋਰਸ ਮੁੜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਪ੍ਰੋਗਰਾਮ ਨੂੰ ਦੁਬਾਰਾ ਸ਼ੁਰੂ ਕਰਨ ਲਈ ਹਾਲ ਹੀ ਵਿੱਚ National Council for Teacher Education ਤੋਂ ਮਨਜ਼ੂਰੀ ਮਿਲ ਗਈ ਹੈ। ਹੁਣ ਇਸ ਦੇ ਸਬੰਧ ਦੇ ਵਿੱਚ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ National Council for Teacher Education ਨੇ ਐਨ ਸੀ ਟੀ ਈ ਰੈਗੂਲੇਸ਼ਨ ਦੋ ਹਜ਼ਾਰ ਪੱਚੀ ਨੂੰ ਕੇਂਦਰ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਜਾਜ਼ਤ ਮਿਲਣ ਤੋਂ ਬਾਅਦ ਬੀਐਡ ਕੋਰਸ ਦਾ ਫਾਰਮੈਟ ਆ ਜਿਹੜਾ ਉਹ ਪੂਰੀ ਤਰ੍ਹਾਂ ਬਦਲ ਜਾਵੇਗਾ ਅਤੇ ਇਸ ਡਿਗਰੀ ਕੋਰਸ ਬਾਰੇ ਨਵੇਂ ਨਿਯਮ ਕੀ ਨੇ, ਇਹ ਵੀ ਤੁਹਾਨੂੰ ਵਿਸਥਾਰ ਦੇ ਨਾਲ ਸਮਝਾਉਂਦੇ ਆ। ਨਵੇਂ ਨਿਯਮਾਂ ਮੁਤਾਬਕ ਇੱਕ ਸਾਲ ਦੇ ਬੈਚਲਰ ਆਫ ਐਜੂਕੇਸ਼ਨ ਪ੍ਰੋਗਰਾਮ ਵਿੱਚ ਦਾਖਲਾ ਲੈਣ ਲਈ ਉਮੀਦਵਾਰ ਦਾ ਪੋਸਟ ਗ੍ਰੈਜੂਏਟ ਹੋਣਾ ਲਾਜ਼ਮੀ ਹੈ। ਪੀਜੀ ਡਿਗਰੀ ਧਾਰਕਾਂ ਤੋਂ ਇਲਾਵਾ ਚਾਰ ਸਾਲ ਦੀ ਗ੍ਰੈਜੂਏਸ਼ਨ ਡਿਗਰੀ ਪੂਰੀ ਕਰਨ ਵਾਲੇ ਉਮੀਦਵਾਰ ਨੇ ਜਿਹੜੇ ਉਹ ਵੀ ਇਸ ਕੋਰਸ ਦੇ ਵਿੱਚ ਦਾਖਲੇ ਲਈ ਅਪਲਾਈ ਕਰ ਸਕਦੇ ਨੇ। ਤਾਂ ਉਹ ਨੌਜਵਾਨ ਜਿਨ੍ਹਾਂ ਨੇ ਚਾਰ ਸਾਲ ਦਾ ਗ੍ਰੈਜੂਏਸ਼ਨ ਕੋਰਸ ਕੀਤਾ ਹੈ, ਤਾਂ ਉਹ ਵੀ ਇਸ ਦੇ ਵਿੱਚ ਦਾਖਲਾ ਲੈ ਸਕਦੇ ਨੇ। ਗ੍ਰੈਜੂਏਸ਼ਨ ਤੋਂ ਬਾਅਦ ਵੀ ਇਸ ਪ੍ਰੋਗਰਾਮ ਦੇ ਵਿੱਚ ਦਾਖਲਾ ਹੈ ਜਿਹੜਾ ਉਹ ਦਿੱਤਾ ਜਾਵੇਗਾ। ਤਾਂ ਜਾਣਕਾਰੀ ਮੁਤਾਬਕ ਗ੍ਰੈਜੂਏਟ ਡਿਗਰੀ ਧਾਰਕਾਂ ਨੂੰ ਦੋ ਸਾਲ ਦੇ ਬੀਐਡ ਕੋਰਸ ਵਿੱਚ ਦਾਖਲਾ ਲੈਣਾ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਦੋ ਸਾਲ ਦਾ ਕੋਰਸ ਆ ਜਿਹੜਾ ਉਹ ਫਿਲਹਾਲ ਬੰਦ ਨਹੀਂ ਹੋਵੇਗਾ, ਤਾਂ ਇਹ ਦੋਵੇਂ ਕੋਰਸ ਨੇ ਜਿਹੜੇ ਉਹ ਜਾਰੀ ਰਹਿਣਗੇ। ਇਸ ਦੇ ਨਾਲ ਹੀ ਚਾਰ ਸਾਲਾ ਏਕੀਕ੍ਰਿਤ ਬੀਐਡ ਅਤੇ ਦੋ ਸਾਲਾ ਬੀਐਡ ਡਿਗਰੀ ਧਾਰਕ ਵੀ ਇੱਕ ਸਾਲ ਦੀ ਐਮਐਡ ਡਿਗਰੀ ਦੇ ਵਿੱਚ ਦਾਖਲੇ ਦੇ ਲਈ ਅਪਲਾਈ ਕਰ ਸਕਦੇ ਨੇ। ਤਾਂ ਇਹ ਬੀਐਡ ਕੋਰਸ ਆ ਜਿਹੜਾ ਉਹ ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਇੱਕ ਸਾਲ ਦਾ ਬੀਐਡ ਪ੍ਰੋਗਰਾਮ ਦੋ ਹਜ਼ਾਰ ਚੌਦਾਂ ਵਿੱਚ ਬੰਦ ਕਰਨ ਤੋਂ ਬਾਅਦ ਹੁਣ ਐਨ ਸੀ ਟੀ ਈ ਨੇ ਗਿਆਰਾਂ ਸਾਲ ਬਾਅਦ ਇਸ ਕੋਰਸ ਨੂੰ ਮੁੜ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਏ। ਤਾਂ ਤੁਹਾਨੂੰ ਦੱਸ ਦਿਆਂ ਕਿ ਇੱਕ ਸਾਲਾ ਬੀਐਡ ਐਮਐਡ ਕੋਰਸ ਨੇ ਜਿਹੜੇ ਉਹ ਕਦੋਂ ਤੋਂ ਸ਼ੁਰੂ ਹੋਣਗੇ? ਤਾਂ ਅਗਲੇ ਅਕਾਦਮਿਕ ਸੈਸ਼ਨ ਦੋ ਹਜ਼ਾਰ ਛੱਬੀ ਸਤਾਈ ਤੋਂ ਇੱਕ ਸਾਲ ਦੇ ਬੀਐਡ ਅਤੇ ਐਮਐਡ ਦੇ ਕੋਰਸਾਂ ਵਿੱਚ ਦਾਖਲਾ ਸ਼ੁਰੂ ਹੋਣਾ ਤੈਅ ਮੰਨਿਆ ਜਾ ਰਿਹਾ ਏ। ਇਸ ਸਬੰਧ ਵਿੱਚ ਸਾਰੀਆਂ ਹਦਾਇਤਾਂ ਨੇ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ ਅਤੇ ਸਾਰੀਆਂ ਲੋੜੀਂਦੀਆਂ ਤਿਆਰੀਆਂ ਵੀ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਇਸ ਕੋਰਸ ਨੂੰ ਅਗਲੇ ਸਾਲ ਤੋਂ ਸ਼ੁਰੂ ਕੀਤਾ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਦੇ ਕੋਰਸ ਸ਼ੁਰੂ ਹੋਣ ਨਾਲ ਉਮੀਦਵਾਰਾਂ ਦਾ ਸਮਾਂ ਜ਼ਰੂਰ ਬਚੇਗਾ। ਇਸ ਤੋਂ ਇਲਾਵਾ ਦੋ ਸਾਲਾਂ ਵਿੱਚ ਵਸੂਲੀ ਜਾਣ ਵਾਲੀ ਫੀਸ ਸਮੇਤ ਹੋਰ ਖਰਚੇ ਨੇ ਜਿਹੜੇ ਉਹ ਵੀ ਘਟਣਗੇ। ਤਾਂ ਜਿਹੜੇ ਸਟੂਡੈਂਟ ਇੱਕ ਸਾਲ ਦੇ ਕੋਰਸ ਦੇ ਮਾਪਦੰਡ ਪੂਰੇ ਕਰਦੇ ਹੋਣਗੇ, ਉਹਨਾਂ ਨੂੰ ਇੱਕ ਸਾਲ ਦੇ ਕੋਰਸ ਵਿੱਚ ਦਾਖਲਾ ਮਿਲੇਗਾ, ਯਾਨੀ ਕਿ ਉਹ ਹੁਣ ਦੋ ਸਾਲ ਦਾ ਬੀਐਡ ਕੋਰਸ ਕਰਨ ਦੀ ਉਹਨਾਂ ਨੂੰ ਕੋਈ ਲੋੜ ਨਹੀਂ ਹੋਵੇਗੀ। ਜਿਹੜੇ ਵਿਦਿਆਰਥੀ ਇੱਕ ਸਾਲਾ ਕੋਰਸ ਦੇ ਮਾਪਦੰਡ ਪੂਰੇ ਨਹੀਂ ਕਰ ਸਕਦੇ, ਉਹਨਾਂ ਨੂੰ ਦੋ ਸਾਲਾ ਕੋਰਸ ਦੇ ਵਿੱਚ ਹੀ ਐਡਮਿਸ਼ਨ ਆ ਜਿਹੜੀ ਉਹ ਲੈਣੀ ਪਵੇਗੀ। ਉਹਨਾਂ ਦਾ ਦਾਖਲਾ ਕੇਵਲ ਦੋ ਸਾਲਾ ਕੋਰਸ ਵਿੱਚ ਹੀ ਹੋ ਸਕਦਾ ਏ। ਤਾਂ ਇਹ ਜਾਣਕਾਰੀ ਬੜੀ ਮਹੱਤਵਪੂਰਨ ਹੈ। ਜਿਹੜੇ ਵਿਦਿਆਰਥੀ ਟੀਚਿੰਗ ਲਾਈਨ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਜਾਣਕਾਰੀ ਬੇਹੱਦ ਅਹਿਮ ਹੈ। ਤਾਂ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਉਹਨਾਂ ਦੇ ਇੱਕ ਸਾਲ ਦੀ ਬਚਤ ਆ ਜਿਹੜੀ ਉਹ ਹੋਵੇਗੀ। ਹਾਲਾਂਕਿ ਫੀਸਾਂ ਦੀ ਬਚਤ ਵੀ ਹੋਵੇਗੀ, ਲੇਕਿਨ ਸਮੇਂ ਦੀ ਬਚਤ ਆ ਜਿਹੜੀ ਉਹ ਫੀਸਾਂ ਦੀ ਬਚਤ ਤੋਂ ਵੀ ਕਿਤੇ ਵੱਡੀ ਬਚਤ ਆ। ਇੱਕ ਸਾਲ ਦੇ ਵਿੱਚ ਬੱਚੇ ਨੇ ਜਿਹੜੇ ਉਹ ਚੰਗੀ ਨੌਕਰੀ ਲੱਗ ਸਕਦੇ ਨੇ ਅਤੇ ਹੋਰ ਵੀ ਕਈ ਮੁਕਾਮ ਨੇ ਜਿਹੜੇ ਉਹ ਇੱਕ ਸਾਲ ਦੇ ਵਿੱਚ ਹਾਸਲ ਕੀਤੇ ਜਾ ਸਕਦੇ ਨੇ। ਤਾਂ ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਆਪਣੇ ਵਿਚਾਰ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ।